ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਸਾਵਧਾਨ ਹੋ ਜਾਣ ਕਿਉਂਕਿ ਪੰਜਾਬ ਰੋਡਵੇਜ਼ ਕੰਟਰੈਕਟ ਵਰਕਰ ਯੂਨੀਅਨ ਅਤੇ ਪੰਜਾਬ ਰੋਡਵੇਜ਼ ਪਨਬਾਸ ਪੀਆਰਟੀਸੀ ਯੂਨੀਅਨ 2511 ਦੇ ਵੱਲੋਂ ਕੱਲ 2 ਘੰਟੇ ਵਾਸਤੇ ਸੰਕੇਤਕ ਹੜਤਾਲ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਨਵੇਂ ਬਜਟ ਦੀਆਂ ਉਹਨਾਂ ਵੱਲੋਂ ਕਾਪੀਆਂ ਵੀ ਸਾੜੀਆਂ ਗਈਆਂ ਨੇ ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ ਮੌਜੂਦਾ ਬਜਟ ਵਿੱਚ ਨਵੀਆਂ ਬੱਸਾਂ ਖਰੀਦਣ ਵਾਸਤੇ ਕੋਈ ਗ੍ਰਾਂਟ ਜਾਰੀ ਨਹੀਂ ਕੀਤੀ ਗਈ ਜਦ ਕੇ ਰੋਡਵੇਜ਼ ਅਤੇ ਪਨ ਵਸਤੀਆਂ ਬੱਸਾਂ ਦੀ ਹਾਲਤ ਦਿਨ ਬਦਨ ਮਾੜੀ ਹੁੰਦੀ ਜਾ ਰਹੀ ਹੈ ਬਹੁਤ ਸਾਰੀਆਂ ਬੱਸਾਂ ਤਾਂ ਬਿਲਕੁਲ ਕੰਡਮ ਹੋ ਚੁੱਕੀਆਂ ਨੇ ਫਿਰ ਵੀ ਸੜਕਾਂ ਤੇ ਦੌੜ ਰਹੀਆਂ ਨੇ ਜੋ ਡਰਾਈਵਰਾਂ ਅਤੇ ਸਵਾਰੀਆਂ ਲਈ ਖਤਰਨਾਕ ਨੇ ਦੂਸਰੇ ਪਾਸੇ ਬਜਟ ਵਿੱਚ ਮੁਲਾਜ਼ਮਾ ਦੀਆਂ ਮੰਗਾਂ ਨੂੰ ਵੀ ਅਣਗੌਲੀਆਂ ਕੀਤਾ ਗਿਆ ਜਿਸ ਕਾਰਨ 2 ਘੰਟੇ ਦੀ ਹੜਤਾਲ ਕੀਤੀ ਗਈ ਅਤੇ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ 7 8 ਅਤੇ 9 ਅਪ੍ਰੈਲ ਨੂੰ ਮੁੱਖ ਮੰਤਰੀ ਦੀ ਰਿਹائش ਜਾਂ ਦਫ਼ਤਰ ਦੇ ਬਾਹਰ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਣ ਦੀ ਜਾਣਕਾਰੀ ਹੈ ਅੱਜ ਪੰਜਾਬ ਰੋਡ ਦੇ ਪੰਨਵਾਸੋਂ ਪੀਆਰਟੀਸੀ ਨੇ ਪੂਰੇ ਪੰਜਾਬ ਦੇ ਵਿੱਚ ਔਰ 10 ਤੋਂ ਲੈ ਕੇ 12 ਵਜੇ ਤੱਕ ਬੱਸ ਸਟੈਂਡ ਬੰਦ ਕਰਨ ਦਾ ਸੈਂਟਰ ਬੋਡੀ ਨੇ ਦਿੱਤੇ ਸੀ ਉਦੇਸ਼ ਉਹਦੇ ਕਾਰਨ ਹੀ ਅਸੀਂ ਆ ਬੰਦ ਕੀਤਾ ਵਾ ਕਾਰਨ ਇਹ ਆ ਕਿ ਬਾਰ ਬਾਰ ਸਰਕਾਰ ਜਿਹੜੀ ਆ ਸਾਡੇ ਦਾ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਉਹ ਮੀਟਿੰਗਾਂ ਦੇ ਕੇ ਇੱਕ ਮਹੀਨੇ ਦਾ ਟਾਈਮ ਲੈ ਕੇ ਜੋ ਸਾਡੇ ਜਿਹੜੇ ਆ ਮੰਗਾ ਜਿਹੜੀਆਂ ਨਹੀਂ ਹਨ ਉਹ ਰੈਗੂਲਰ ਕਰ ਰਹੇ ਕੋਰਟਾਂ ਠੇਕੇਦਾਰੀ ਸਿਸਟਮ ਇਹ ਸਰਕਾਰ ਕਹਿੰਦੀ ਅਸੀਂ ਨਹੀਂ ਬੰਦ ਕਰਾਂਗੇ ਔਰ ਇਹੋ ਸਰਕਾਰ ਜਿਹੜੀ ਆ ਦੋ ਦੋ ਠੇਕੇਦਾਰਾਂ ਲੈ ਕੇ ਆ ਰਹੀ ਆ ਤੇ 15 15 20 ਸਾਲ ਹੋ ਗਏ ਲੋਕਾਂ ਨੂੰ ਹੱਜਲ ਖਰਾਬ ਹੁੰਦਿਆਂ ਨੂੰ ਉਹ ਉਲਟਾ ਜਿਹੜਾ ਵਾ ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੇ ਮੰਨਦੇ ਵੀ ਆ ਕਿ ਤੁਹਾਡਾ ਨਾ ਜਿਹੜੀ ਆ ਬਿਲਕੁਲ ਮੰਗ ਸਹੀ ਆ ਔਰ ਕਾਰਬ ਨਹੀਂ ਰਹੇ ਇਸ ਕਾਰਨ ਅਸੀਂ ਜਿਹੜੀ ਆ ਅੱਜ ਅਸੀਂ ਪੂਰੇ ਪੰਜਾਬ ਦੇ ਬਸਟਾਂਡ ਬੰਦ ਕੀਤੇ ਸੀ ਔਰ ਜੇ ਨਹੀਂ ਸਰਕਾਰ ਕਰਦੀ ਕੁਝ ਤੇਰਾ 7 8 9 ਨੂੰ ਐਂ ਹੜਤਾਲ ਕਰਕੇ ਤੇ ਧਰਨੇ ਪ੍ਰਦਰਸ਼ਨ ਜਿਹੜੇ ਕਰਾਂਗੇ ਕੁਝ ਜਿਹੜੇ ਸਾਡੇ ਗੁਪਤਿਆ ਜਿਹੜੇ ਕਰਨਾ ਕਿਸੇ ਦੇ ਕਿਹਦੇ ਗਾੜੀ ਲਾਉਣਾ ਵਾ ਉਹ ਸਾਡੇ ਕੋਈ ਕੋਪਟੈਸ਼ਨ ਹੈ ਦੇਖੋ ਜੀ ਮੈਂ ਪੰਜਾਬ ਰੋਡ ਦੇ ਪਨਪਾਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 2511 ਦਾ ਸਰਪ੍ਰਸ ਪ੍ਰਦੀਪ ਕੁਮਾਰ ਔਰ ਇਹ ਸਾਡੇ ਸੂਬਾ ਮੀ ਪ੍ਰਧਾਨ ਬਜੀਤ ਸਿੰਘ ਗਿੱਲ ਸਾਡੀ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਹੈ ਕਿ 2 ਘੰਟੇ ਪ੍ਰਦਰਸ਼ਨ ਕਰਨਾ ਹੈ ਬੱਸ ਸਟੈਂਡ ਬੰਦ ਕਰਕੇ ਕਿਉਂਕਿ ਸਾਡੇ ਬਾਰ ਬਾਰ ਕਮੇਟੀਆਂ ਬਣਾਈਆਂ ਜਾਂਦੀਆਂ ਜਿਹਦੇ ਵਿੱਚ ਸਾਨੂੰ ਵਾਦਾ ਕੀਤਾ ਗਿਆ ਹੈ ਵੀ ਬਜਟ ਸੈਸ਼ਨ ਦੇ ਵਿੱਚ ਟਰਾਂਸਪੋਰਟ ਮਹਿਕਮੇ ਵਾਸਤੇ ਪੈਸੇ ਰੱਖੇ ਜਾਣਗੇ ਨਵੀਆਂ ਬੱਸਾਂ ਪਾਵਾਂਗੇ ਨਵੀਆਂ ਨੌਕਰੀਆਂ ਦਾ ਪ੍ਰਬੰਧ ਕਰਾਂਗੇ ਪਰ ਸਾਡੇ ਬਜਟ ਸੈਸ਼ਨ ਦੇ ਵਿੱਚ ਕੋਈ 20 ਪੈਸਾ ਨਹੀਂ ਰੱਖਿਆ ਗਿਆ ਟਰਾਂਸਪੋਰਟ ਮਹਿਕਮੇ ਨੂੰ ਇਗਨੋਰ ਕੀਤਾ ਗਿਆ ਬਿਲਕੁਲ ਕਿਉਂਕਿ ਅਸੀਂ ਇੰਨੀਆਂ ਸਫਰ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦੇ ਰਹੇ ਹਾਂ ਸਾਡੀਆਂ ਬੱਸਾਂ ਦੇ ਵਿੱਚ ਜਿਹੜੇ ਆ ਔਰ ਜੇ ਪੂਰੇ ਨਹੀਂ ਮਿਲਦੇ ਸਪੇਅਰ ਪਾਰਟ ਦੀ ਕਮੀ ਹੈ ਟਾਇਰ ਪਾੜ ਰਹੇ ਨੇ ਲੋਕਾਂ ਨੇ ਸੱਟਾਂ ਲੱਗ ਰਹੀਆਂ ਜਥੇਬੰਦੀ ਨੇ ਮੰਗ ਕੀਤੀ ਸੀ ਵੀ ਬੱਸਾਂ ਪਾਓ ਔਰ ਕਰਮਚਾਰੀਆਂ ਨੂੰ ਪੱਕੇ ਕਰੋ ਫੇਕ ਕਿਦਾਰੀ ਸਿਸਟਮ ਬੰਦ ਕਰੋ ਪਰ ਸਾਡੇ ਨਾਲ ਵਾਦਾ ਖਿਲਾਫੀ ਕੀਤੀ ਗਈ ਹਰ ਵਾਰੀ ਜਿਹੜੇ ਇਹ ਵੇਲੇ ਵਿੱਚ 2 ਘੰਟੇ 3 ਅਪ੍ਰੈਲ 2025 ਨੂੰ 2 ਘੰਟੇ 10 ਤੋਂ 12 ਬੰਦ ਕਰਨ ਦਾ ਪ੍ਰਦਰਸ਼ਨ ਕਰਕੇ ਪ੍ਰੋਗਰਾਮ ਲਿਖਿਆ ਗਿਆ ਸੀ ਔਰ 7 8 9 ਅਪ੍ਰੈਲ 2025 ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਟਰਾਂਸਪੋਰਟ ਕੰਮੇ ਪੀਆਰਟੀਸੀ ਦੇ ਪੰਜਾਬ ਰੋਡ ਦੇ ਵਿੱਚ ਪੰਨ ਬੱਸ ਬੰਦ ਕਰਕੇ ਹੜਤਾਲ ਕਰਕੇ ਮੁੱਖ ਮੰਤਰੀ ਘਰ ਦਾ ਜਾਂ ਦਫਤਰ ਦਾ ਘਰਾ ਕਰਾਂਗੇ ਕੁਝ ਸਾਡੇ ਗੁਪਤ ਵੀ ਫੈਸਲੇ ਹੈਗੇ ਜਿਹੜੇ ਅਸੀਂ ਜਨਤਕ ਨਹੀਂ ਕਰਨੇ ਇਸ ਕਰਕੇ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਜੋ ਕਿ ਸਫਲ ਹੈ ਔਰ ਬਜਟ ਸੈਕਸ਼ਨ ਦੀਆਂ ਕਾਪੀਆਂ ਜੜੀਆਂ ਨੇ ਉਹਨਾਂ ਦਾ ਇਹ ਦਾ ਸੰਸਕਾਰ ਕੀਤਾ ਕਿਉਂਕਿ ਸਾਡੇ ਵਾਸਤੇ ਉਹ ਨਿਗੋਣੇ ਸੀ ਅਗਲਾ ਸਟੈਪ ਨਾਲ ਜਨਾਲ ਨੂੰ ਦੱਸ ਚੁੱਕਿਆ ਨੇ 7 8 9 April 2025 ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਜਿਹੜੇ ਟ੍ਰਾਂਸਪੋਰਟ ਕਾਮੇ ਨੇ ਉਹ ਬੰਦ ਕਰਨਗੇ ਹੜਤਾਲ ਕਰਨਗੇ ਔਰ ਮੈਂ ਆਮ ਜਨਤਾ ਨੂੰ ਵੀ ਸੂਚਿਤ ਕਰਨਾ ਮਾਫੀ ਮੰਗਦਾ ਤੁਹਾਡੇ ਕੋਲੋਂ ਕਿ ਜੇ ਕੋਈ ਤਕਲੀਫ ਜਾਂ ਕੋਈ ਦੁੱਖ ਨੀਤਾਂ ਨੂੰ ਹੁੰਦੀ ਹੈ ਤਾਂ ਉਹਦੇ ਵਾਸਤੇ ਹੀ ਮਾਫੀ ਚਾਹੁੰਦੇ ਆ ਕਿਉਂਕਿ ਸਰਕਾਰ ਜਿਹੜੀ ਹੈ ਪੱਕੇ ਨਹੀਂ ਕਰ ਰਹੀ ਕਰਮਚਾਰੀਆਂ ਨੂੰ ਉਲਟਾ ਕਿਲੋਮੀਟਰ ਸਕੀਮਾਂ ਪਾ ਰਹੀ ਹੈ ਕਿਲੋਮੀਟਰ ਸਕੀਮ ਬਸ ਜਿਹੜੀ ਇੱਕ ਪ੍ਰਾਈਵੇਟ ਮਾਲਕ ਪਾਉਂਦਾ ਹੈ 5 ਸਾਲ ਦੇ ਵਿੱਚ ਉਹ ਪੈਸੇ ਪੂਰੇ ਕਰਕੇ ਕਰੋੜਾ ਰੁਪਏ ਲੈ ਜਾਊਗਾ ਜੀਐਸਟੀ ਦੇ ਨਾਮ ਤੇ ਜੇ ਸਰਕਾਰ ਆਪਣੀ ਬੱਸ ਪਾਉਂਦੀ ਹੈ ਤਾਂ ਉਹ 15 ਸਾਲ ਚੱਲੂਗੀ ਔਰ ਉਹਦੇ ਨਾਲ 7-8 ਬੰਦਿਆਂ ਨੂੰ ਕਰਮਚਾਰੀਆਂ ਨੂੰ ਨੌਕਰੀ ਵੀ ਮਿਲੂਗੀ ਤੁਹਾਡੇ ਪੁੱਤ ਪਤਨੀਆਂ ਨੂੰ ਪੈਣ ਭਰਾਵਾਂ ਨੂੰ ਸਾਡਿਆਂ ਨੂੰ ਇਸ ਕਰਕੇ ਸਾਰੇ ਪੰਜਾਬ ਦਾ ਸਮੂਹ ਤੌਰ ਤੇ ਸਮਰਥਨ ਚਾਹੀਦਾ ਸਾਨੂੰ ਮੈਂ ਧੰਨਵਾਦ ਕਰਦਾ ਹਾਂ ਕੱਲ ਇੱਕ ਪਤਾ ਲੱਗਾ ਸੀ ਆਪਾਂ ਦੇ ਵਾਲੇ ਕੋਈ ਬੰਦਾ ਵੀ ਫੜਿਆ ਗਿਆ ਸੀ ਅੱਡੇ ਦਫਤਰ ਦਾ ਨਹੀਂ ਸੀ ਜੀ ਕੋਈ ਵੀ ਮੇਰੀ ਨੌਲੇਜ ਤਾਂ ਨਹੀਂ ਹੈ ਬਾਹਰ ਵਿੱਚ ਕੋਈ ਗੱਲ ਹੋਈ ਹੋਵੇ ਤਾਂ ਕਹਿ ਨਹੀਂ ਸਕਦਾ